ਸਲੋਕ ਫਰੀਦ ਜੀ ਕੇ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ। ਆਪਨੜੇ ਗਿਰਵਾਨ ਮੈਂ ਸਿਰ ਨੀਵਾਂ ਕਰ ਦੇਖ। ਫਰੀਦਾ ਜੋ ਤੈ ਮਾਰਨ ਮੁਕੀਆਂ, ਤਿਨਾ ਨਾ ਮਾਰੇ ਕੋਆ। ਆਪਨੜੇ ਕਰ ਜਾਈਏ, ਪੈਰ ਤਿਨਾ ਦੇ ਚੁੰਮ। ਦੇਖ ਫਰੀਦਾ ਜੋ ਥੀਆ, ਦਾੜ੍ਹੀ ਹੋਈ ਭੂਰ। ਅੱਗਾ ਨੇੜੇ ਆਇਆ, ਪਿੱਛਾ ਰਿਹਾ ਦੂਰ। ਦੇਖ ਫਰੀਦਾ ਜੇ ਥੀਆ, ਸ਼ੱਕਰ ਹੋਈ ਬਿਸ। ਸਾਈਂ ਬਾਝੋਂ ਆਪਣੇ ਬੇਦਨ ਕਹੀਏ ਕਿਸ। ਫਰੀਦਾ ਖਾਕ ਨਾ ਨਿੰਦੀਏ, ਖਾਕੋ ਜੇਡ ਨ ਕੋਏ। ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਫਰੀਦਾ ਜੰਗਲ ਜੰਗਲ ਕਿਆ ਪਵੇ, ਬਣ ਕੰਡਾ ਮੋੜੇ। ਬਸੇ ਰੱਬ ਹਰਿਆਲੀਏ, ਜੰਗਲ ਕਿਆ ਢੁੰਡੇ। ਫਰੀਦਾ ਗਲੀਆ ਚਿੱਕੜ ਦੂਰ ਕਰ, ਨਾਲ ਪਿਆਰੇ ਨੇ। ਚਲਾ ਤਾਂ ਭਿੱਜੇ ਕੰਬਲੀ, ਰਹਾ ਤਾਂ ਟੁੱਟੇ ਨੇ। ਭਿੱਜਿਓ ਸਿੱਜਿਓ ਕੰਬਲੀ, ਅੱਲਾ ਬਰਸਿਓ ਮੇਹ। ਜਾਏ ਮਿਲਾਂ ਤਿਨ ਸੱਜਣਾ, ਟੁੱਟੇ ਨਹੀਂ ਨੇਹ। ਇਹ ਸ਼ਲੋਕ ਸਤਿਗੁਰ ਫਰੀਦ ਮਹਾਰਾਜ ਜੀ ਦੇ ਧੰਨ ਧੰਨ ਚਵਰ ਛੱਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ, ਜਿਹੜੇ ਕਿ 1377 ਅੰਗ ਤੇ ਸੁਸ਼ੋਭਿਤ ਹਨ। ਸਤਿਗੁਰ ਫਰੀਦ ਮਹਾਰਾਜ ਜੀ ਬੰਦੇ ਨੂੰ ਸਮਝਾਉਣਾ ਕਰਦੇ ਆ ਕਿ ਇਹ ਜਿਹੜਾ ਜੀਵਨ ਹੈ ਤੇਰਾ, ਜੇਕਰ ਤੂੰ ਪ੍ਰੀਤ ਲਾਉਣੀ ਹੈ ਤਾਂ ਉਸ ਇੱਕ ਪਰਮਾਤਮਾ ਦੇ ਨਾਲ ਲਾ ਲਾ। ਜਿਹੜੀਆਂ ਤੇਰੀਆਂ ਬਾਕੀ ਦੀਆਂ ਪ੍ਰੀਤ ਹਨ, ਚਾਹੇ ਦੁਨੀਆ ਦੇ ਜਾਇਦਾਦ ਨਾਲ ਹੈ, ਚਾਹੇ ਦੁਨੀਆ ਦੇ ਰਿਸ਼ਤੇ ਨਾਤਿਆਂ ਨਾਲ ਹੈ, ਇਹ ਇੱਕ ਦਿਨ ਜਿਹੜੀਆਂ ਅੱਜ ਤੈਨੂੰ ਬਹੁਤ ਵਧੀਆ ਲੱਗਦੀਆਂ, ਇਹਨਾਂ ਨੇ ਜ਼ਹਿਰ ਦੇ ਵਿੱਚ ਤਬਦੀਲ ਹੋ ਜਾਣਾ। ਜੇਕਰ ਤੁਸੀਂ ਇੱਥੇ ਆਏ ਹੈ ਤੇ ਜੀਵ ਨੂੰ ਉਹਨਾਂ ਦਾ ਸਮਝਾਉਣ ਹੈ ਕਿ ਆਪਣੇ ਆਪ ਦਾ ਹੰਕਾਰ ਨਾ ਕਰ, ਜਿੰਨਾ ਵੀ ਨੀਵਾਂ ਹੋ ਸਕਦਾ ਹੈ ਓਨਾ ਹੋ ਜਾਏ। ਭਗਤੀ ਲਹਿਰ ਦੀ ਦੇਣ ਹੀ ਬਹੁਤ ਵੱਡੀ ਹੈ, ਜਿਸ ਨੇ ਰਾਣੇ ਨੂੰ ਰੰਕ ਬਣਾਇਆ। ਰਾਣੇ ਦਾ ਮਤਲਬ ਸੀਗਾ ਕਿ ਉਹ ਬਹੁਤ ਹੰਕਾਰ ਦੇ ਵਿੱਚ ਸੀ ਕਿ ਮੈਂ ਦੁਨੀਆ ਦਾ ਬਾਦਸ਼ਾਹ ਹਾਂ, ਮੇਰੇ ਕੋਲ ਜਾਇਦਾਦ ਬਹੁਤ ਹੈ। ਪਰ ਭਗਤੀ ਲਹਿਰ ਨੇ ਕਹਿ ਦਿੱਤਾ ਕਿ ਆਪਣੇ ਸੀਸ ਨੂੰ ਪਹਿਲਾਂ ਇੰਨਾ ਝੁਕਾ ਚਰਨਾਂ ਦੇ ਵਿੱਚ ਕਿ ਤੇਰੇ ਵਿੱਚ ਨਿਮਰਤਾ ਆ ਜਾਵੇ, ਨਹੀਂ ਤਾਂ ਇੱਥੇ ਰੰਕ ਔਰ ਰਾਣੇ ਦਾ ਬਹੁਤ ਫਰਕ ਸੀਗਾ। ਭਗਤੀ ਲਹਿਰ ਦੀ ਦੇਣ ਹੀ ਇਹ ਬਹੁਤ ਵੱਡੀ ਹੈ ਕਿ ਜਿਨ੍ਹਾਂ ਨੇ ਵਿਚਾਰਧਾਰਾ ਹੀ ਬਦਲ ਕੇ ਰੱਖ ਦਿੱਤੀ ਕਿ ਤੇਰਾ ਜਿਹੜਾ ਦੁਨੀਆ ਤੇ ਜਿੱਡਾ ਵੀ ਮਰਜ਼ੀ ਤੂੰ ਆਪਣੇ ਆਪ ਦਾ ਬਾਦਸ਼ਾਹ ਕਹਾ, ਜੇਕਰ ਤੇਰੇ ਕੋਲ ਪਰਮਾਤਮਾ ਦਾ ਨਾਮ ਨਹੀਂ ਹੈ ਤਾਂ ਤੇਰਾ ਜੀਣਾ ਹੀ ਵਿਅਰਥ ਹੈ, ਤੇਰੀ ਜ਼ਿੰਦਗੀ ਦਾ ਆਉਣਾ ਹੀ ਵਿਅਰਥ ਹੈ। ਇਸ ਕਰਕੇ ਸਤਿਗੁਰ ਫਰੀਦ ਮਹਾਰਾਜ ਜੀ, ਜਿੰਨੇ ਵੀ ਸਾਡੇ ਗੁਰੂ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਉਹਨਾਂ ਨੇ ਇੱਕੋ ਹੀ ਗੱਲ ਕਹੀ ਕਿ ਪ੍ਰੀਤ ਤੇਰੀ ਜਿਹੜੀ ਹੈ ਉਸ ਪਰਮਾਤਮਾ ਦੇ ਨਾਲ ਹੋਣੀ ਚਾਹੀਦੀ ਹੈ। ਜਿਹੜਾ ਸੱਚਾ ਹੈ, ਦਿਲ ਮੁਹੱਬਤ ਜਿਨ ਸੋਈ ਸੱਚਿਆ, ਜਿਹਦੇ ਦਿਲ ਦੇ ਵਿੱਚ ਉਸ ਪਰਮਾਤਮਾ ਦੇ ਨਾਲ ਪ੍ਰੀਤ ਹੈ, ਦੁਨੀਆ ਤੇ ਸੱਚਾ ਹੀ ਉਹ ਹੈ, ਬਾਕੀ ਦੁਨੀਆ ਸਭ ਝੂਠੀ ਹੈ। ਜੇਕਰ ਕੋਈ ਕਹੇ ਕਿ ਮੇਰਾ ਪੁੱਤਰ ਹੈ, ਮੇਰੀ ਧੀ ਹੈ, ਮੇਰੀ ਜਨਾਨੀ ਹੈ, ਮੇਰਾ ਮਾਂ-ਬਾਪ ਹੈ, ਜਾਂ ਮੇਰੇ ਕੋਲ ਜਾਇਦਾਦ ਹੈ, ਮੇਰੀ ਸਲਤਨਤ ਹੈ, ਇਹ ਕਿਸੇ ਵੀ ਕੰਮ ਦੀ ਨਹੀਂ ਬਾਣੀ ਦੇ ਮੁਤਾਬਕ, ਜੇਕਰ ਅਸੀਂ ਉਸ ਪਰਮਾਤਮਾ ਦੇ ਨਾਲ ਨੇਹ ਨਹੀਂ ਲਾਉਂਦੇ। ਕਿਉਂਕਿ ਪਰਮਾਤਮਾ ਦੇ ਨੇਹ ਦੇ ਨਾਲ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਇਹੋ ਕਹਿ ਰਹੇ ਹੈ ਕਿ ਜੇਕਰ ਪ੍ਰੀਤ ਲਾਉਣੀ ਹੈ ਤਾਂ ਉਸ ਦੇ ਨਾਲ ਲਾਓ ਜਿਸ ਨੇ ਦੁਨੀਆ ਇਹ ਜਿਹੜੀ ਬਾਜੀ ਪਾਈ ਹੈ। ਬਾਜੀਗਰ ਸਿਉ ਬਾਜੀ ਪਾਈ, ਸਭ ਖਲਕ ਤਮਾਸ਼ੇ ਆਈ। ਪ੍ਰੀਤ ਉਹਨਾਂ ਨੇ ਕਿਹਾ ਕਿ ਮੈਂ ਤਾਂ ਬਾਜੀਗਰ ਦੇ ਨਾਲ ਲਾ ਲਈ, ਮੈਂ ਬਾਜੀ ਨਾਲ ਨਹੀਂ ਲਾਈ। ਸੋ ਸਤਿਗੁਰ ਫਰੀਦ ਮਹਾਰਾਜ ਜੀ ਆਪਣੇ ਮੁਖਾਰਬਿੰਦ ਤੋਂ ਉਚਾਰੇ ਹੋਏ ਸ਼ਲੋਕਾਂ ਦੇ ਵਿੱਚ ਕਹਿ ਰਹੇ ਹੈ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ। ਕਹਿੰਦੇ ਜੇ ਤੂੰ ਦੁਨੀਆ ਤੇ ਆਇਆ ਹੈ ਤਾਂ ਇਹੋ ਜਿਹਾ ਕਰਮ ਨਾ ਕਰ ਕਿ ਤੈਨੂੰ ਅੱਗੇ ਜਾ ਕੇ ਭੁਗਤਣਾ ਪੈ ਜਾਵੇ। ਇਹੋ ਜਿਹਾ ਕਰਮ ਕਰਕੇ ਜਾ ਕਿ ਤੇਰੇ ਕਰਮ ਤੋਂ ਉਹ ਪਰਮਾਤਮਾ ਵੀ ਖੁਸ਼ ਹੋਵੇ, ਤੇਰੇ ਵਿੱਚ ਨਿਮਰਤਾ ਆ ਜਾਣੀ ਚਾਹੀਦੀ ਹੈ। ਜੇਕਰ ਤੂੰ ਹੰਕਾਰ ਕਰੇਗਾ ਕਿਸੇ ਚੀਜ਼ ਦਾ ਤਾਂ ਇਹ ਚੀਜ਼ ਤੇਰੇ ਕੋਲ ਆਈ ਕਿੱਥੋਂ ਹੈ? ਉਹ ਤਾਂ ਦੇਣ ਵਾਲਾ ਇੱਕੋ ਹੀ ਹੈ। ਦਿੰਦਾ ਦੇ ਲੈਂਦਾ ਥੱਕ ਪਾਏ, ਜੁਗਾ ਜਗੰਤਰ ਖਾਈ ਖਾਏ। ਤੇ ਜੇ ਤੂੰ ਕਹੇਂ ਵੀ ਮੇਰੀ ਅਕਲ ਦੇ ਨਾਲ ਆਈ ਹੈ, ਤੇ ਤੇਰੀ ਅਕਲ ਤਾਂ ਕਿਸੇ ਕੰਮ ਦੀ ਵੀ ਹੈ ਨਹੀਂ, ਇਹ ਚਤਰਾਈਆਂ ਕਿਸੇ ਕੰਮ ਵੀ ਨਹੀਂ।
ਆਪ ਨੜੇ ਗਿਰਵਾਨ ਮੈਂ ਸਿਰ ਨੀਵਾਂ ਕਰ ਦੇਖ। ਕਹਿੰਦੇ ਤੂੰ ਆਪਣੇ ਅੰਦਰ ਝਾਕ, ਅੰਦਰ ਝਾਤੀ ਮਾਰ। ਜਿੰਨਾ ਤੂੰ ਨਿਮਰਤਾ ਦੇ ਵਿੱਚ ਜਾਵੇਂਗਾ, ਜਿੰਨਾ ਤੇਰਾ ਮਨ ਨਿਮਰਤਾ ਦੇ ਵਿੱਚ ਜਾਵੇਗਾ, ਉਨੀ ਹੀ ਤੇਰੀ ਮੱਤ ਉੱਚੀ ਹੋ ਜਾਵੇਗੀ, ਉਨੇ ਤੇਰੇ ਲੇਖ ਜਿਹੜੇ ਆ ਉਹ ਚੰਗੇ ਬਣ ਜਾਣਗੇ। ਫਰੀਦਾ ਜੋ ਤੈ ਮਾਰਨ ਮੁਕੀਆਂ ਤਿਨਾ ਨਾ ਮਾਰੇ ਕੌਣ। ਸਤਿਗੁਰ ਫਰੀਦ ਮਹਾਰਾਜ ਜੀ ਕਹਿ ਰਹੇ ਕਿ ਜੇਕਰ ਤੇਰੇ ਤੇ ਕੋਈ ਜ਼ੁਲਮ ਕਰਦਾ ਹੈ ਤੇ ਤੂੰ ਵੀ ਉਹਨੂੰ ਅੱਗੇ ਉਹਦਾ ਜਵਾਬ ਉਹਦੇ ਵਿੱਚ ਨਾ ਦੇ, ਕਿਉਂਕਿ ਤੇਰੇ ਵਿੱਚ ਉਸ ਪਰਮਾਤਮਾ ਦੇ ਵੱਲੋਂ ਨਿਮਰਤਾ ਜਿਹੜੀ ਹੈ ਆਉਣੀ ਚਾਹੀਦੀ ਹੈ। ਆਪ ਨੜੇ ਗਰਵਾਨ, ਆਪ ਨੜੇ ਘਰ ਜਾਈਏ, ਪੈਰ ਤਿਨਾਂ ਦੇ ਚੁੰਮ। ਉਹਨਾਂ ਦੇ ਆਪਣੇ ਘਰ ਦੇ ਵਿੱਚ ਤੂੰ ਜਾ, ਲੇਕਿਨ ਉਹਨਾਂ ਦੇ ਕੋਲ ਪੈਰ ਚੁੰਮਣ ਦਾ ਮਤਲਬ ਹੈ ਕਿ ਅਸੀਂ ਉਸ ਦਾ ਮੁਕਾਬਲਾ ਨਹੀਂ ਕਰਨਾ। ਉਹਨੂੰ ਨਿਮਰਤਾ ਦੇ ਨਾਲ ਜਦੋਂ ਸਮਝਾਵਾਂਗੇ ਤਾਂ ਹੋ ਸਕਦਾ ਜਿਹੜਾ ਮਾਰਨ ਵਾਲਾ ਉਹਨੂੰ ਆਪਣੇ ਆਪ ਹੀ ਸ਼ਰਮ ਆ ਜਾਵੇ ਕਿ ਮੈਂ ਇਹ ਜੋ ਕਰ ਰਿਹਾ ਇਹ ਗਲਤ ਹੈ। ਕਿਉਂਕਿ ਜੇਕਰ ਅਸੀਂ ਇੱਕ ਦੂਸਰੇ ਦੇ ਨਾਲ ਮੁਕਾਬਲਾ ਕਰਾਂਗੇ ਤਾਂ ਫਿਰ ਕਰਨ ਵਾਲਾ ਵੀ ਜਿਹੜਾ ਉਹ ਵੀ ਉਦਾਂ ਦਾ ਤੇ ਅਸੀਂ ਵੀ ਉਦਾਂ ਦੇ ਹੋ ਗਏ। ਸੋ ਉਹਨਾਂ ਦੇ ਇਸ ਸ਼ਲੋਕ ਤੋਂ ਇੱਕੋ ਹੀ ਹੈ ਕਿ ਅਸੀਂ ਨਿਮਰਤਾ ਦੇ ਵਿੱਚ ਰਹਿਣਾ, ਨੀਵੇਂ ਹੋ ਕੇ ਚੱਲਣਾ। ਦੁਨੀਆ ਦੇ ਉੱਤੇ ਜੇਕਰ ਆਏ ਹਾਂ, ਜਿਹੜਾ ਬੰਦਾ ਨੀਵਾਂ ਹੋ ਕੇ ਚੱਲਦਾ, ਪਾਣੀ ਦੀ ਵੀ ਉਹ ਐਗਜ਼ਾਮਪਲ ਇਸੇ ਕਰਕੇ ਦਿੰਦੇ ਹੈ ਕਿ ਪਾਣੀ ਜਿਹੜਾ ਨਿਮਾਣ ਵੱਲ ਨੂੰ ਚੱਲਦਾ, ਉਹ ਚੱਲਦਾ ਚੱਲਦਾ ਕਿੰਨੇ ਕੁ ਵੱਡੇ ਵੱਡੇ ਪੱਥਰ ਜਿਹੜਾ ਰੋੜ ਕੇ ਲੈ ਜਾਂਦਾ। ਇਸ ਕਰਕੇ ਉਹਨਾਂ ਦਾ ਇਸ ਤੋਂ ਕਹਿਣ ਦਾ ਮਤਲਬ ਇਹ ਹੀ ਹੈ ਕਿ ਅਸੀਂ ਆਪਣੇ ਦੇ ਵਿੱਚ ਨੀਵਾਂ ਹੋ ਕੇ ਚੱਲਣ ਦੀ, ਸਾਡੇ 'ਚ ਨਿਮਰਤਾ ਜਿਹੜੀ ਹੈ ਉਹ ਆਉਣੀ ਚਾਹੀਦੀ ਹੈ। ਨਿਮਰਤਾ ਨੂੰ ਲਿਆਉਣ ਦੀ ਖਾਤਰ ਹੀ ਉਹਨਾਂ ਨੇ ਰਾਣੇ ਤੋਂ ਰੰਕ ਦੇ ਬਰਾਬਰ ਲਿਆਂਦਾ, ਕਿਉਂਕਿ ਬੰਦੇ ਨੂੰ ਆਪਣਾ ਬੁੱਧੀ ਦਾ ਹੰਕਾਰ, ਆਪਣੇ ਗੁਣਾਂ ਦਾ ਹੰਕਾਰ ਇੰਨਾ ਕੁ ਹੋ ਜਾਂਦਾ ਕਿ ਉਹ ਜਿਹਦੇ ਤੋਂ ਗੁਣ ਨੂੰ ਪ੍ਰਾਪਤ ਹੋਏ ਉਹਨੂੰ ਹੀ ਭੁੱਲ ਜਾਂਦਾ ਹੈ। ਉਹ ਕਹਿੰਦਾ ਮੈਂ ਬਹੁਤ ਹੀ ਅਕਲ ਵਾਲਾ ਹਾਂ, ਮੈਂ ਬਹੁਤ ਹੀ ਵੱਡਾ ਮਹਾਨ ਹਾਂ, ਪਰ ਜਦੋਂ ਦੁਨੀਆ ਤੋਂ ਜਾਂਦਾ ਉਹਦੀਆਂ ਚਤਰਾਈਆਂ ਜਿਹੜੀਆਂ ਸਾਰੀਆਂ ਖਤਮ ਹੋ ਜਾਂਦੀਆਂ, ਕਿਉਂਕਿ ਮਨ ਦਾ ਹੰਕਾਰ ਦਾ ਮੇਲ ਜਿਹੜਾ ਆ ਨਾਮ ਦੇ ਨਾਲ ਹੈ ਨਹੀਂ। ਹੰਕਾਰ ਦਾ ਨਾਮ ਨਾਲ ਕੋਈ ਮੇਲ ਨਹੀਂ, ਹਉਮੈ ਦਾ ਹੰਕਾਰ ਨਾਲ ਕੋਈ ਮੇਲ ਨਹੀਂ। ਸੋ ਇਹ ਜਿਹੜੀ ਚੀਜ਼ ਅਸੀਂ ਕਰ ਰਹੇ ਹਾਂ, ਨਾਮ ਦੇ ਨਾਲ ਜੇਕਰ ਅਸੀਂ ਚੱਲਣਾ ਤੇ ਸਾਡਾ ਨਾਮ ਤੇ ਹਉਮੈ ਦਾ ਹਮੇਸ਼ਾ ਵਿਰੋਧਤਾ ਰਹੀ ਹੈ। ਦੇਖ ਫਰੀਦਾ ਜੋ ਥੀਐ ਦਾੜ੍ਹੀ ਹੋਈ ਭੂਰ, ਅੱਗਾ ਨੇੜੇ ਆਇਆ ਪਿੱਛਾ ਰਹਿ ਗਿਆ ਦੂਰ। ਕਹਿੰਦੇ ਤੈਨੂੰ ਲੱਗਦਾ ਸੀ ਕਿ ਮੈਂ ਤਾਂ ਹਲੇ ਆਇਆ ਹੀ ਹਾਂ ਦੁਨੀਆ ਤੇ, ਤੇ ਹੁਣ ਤਾਂ ਦੇਖਦੇ ਦੇਖਦੇ ਤੇਰੀ ਦਾੜ੍ਹੀ ਜਿਹੜੀ ਹੈ ਉਹ ਚਿੱਟੀ ਹੋ ਗਈ। ਤੇ ਜਦੋਂ ਇਸ ਕੰਡੀਸ਼ਨ ਦੇ ਵਿੱਚ ਜੀਵ ਚਲੇ ਜਾਂਦਾ ਫਿਰ ਉਹਨੂੰ ਲੱਗਦਾ ਕਿ ਮੈਂ ਤਾਂ ਬਿਰਧ ਹੋ ਗਿਆ। ਉਹ ਦੇਖਦਾ ਪਿਛਾਂਹ ਨੂੰ ਕਿ ਮੈਂ ਕੀਤਾ ਕੀ ਹੈ, ਹੁਣ ਤਾਂ ਅਗਲਾ ਪਾਸਾ ਆਉਣ ਵਾਲਾ ਹੋ ਗਿਆ। ਕਿਹੜਾ ਪਾਸਾ? ਜਿੱਥੋਂ ਆਇਆ ਸੀ, ਕਰਨ ਕੀ ਆਇਆ ਸੀ, ਸਵਾਸਾਂ ਦੀ ਪੂੰਜੀ ਲਾ ਕਿੱਥੇ ਦਿੱਤੀ। ਫਿਰ ਚਾਰੇ ਦਿਸ਼ਾਵਾਂ ਜਿਹੜੀਆਂ ਉਹਨੂੰ, ਦਸੇ ਦਿਸ਼ਾਵਾਂ ਜਿਹੜੀਆਂ ਉਹਨੂੰ ਹਨੇਰੀ ਹਨੇਰ ਦਿਸਦਾ, ਕਿਉਂਕਿ ਉਹਨੂੰ ਲੱਗਦਾ ਹੈ ਕਿ ਹੁਣ ਮੇਰੇ ਕੋਲ ਕੋਈ ਸਮਾਂ ਨਹੀਂ ਰਿਹਾ। ਕਿਉਂਕਿ ਉਸ ਨੂੰ ਇਹ ਲੱਗਦਾ ਕਿ ਬਾਲ ਅਵਸਥਾ ਖੇਡ ਗਵਾਈ, ਕਾਲਿਓਂ ਹੋ ਗਏ ਬੱਗੇ, ਕੀ ਮੂੰਹ ਲੈ ਕੇ ਜਾਵੇਂਗਾ ਤੂੰ ਧਰਮਰਾਜ ਦੇ ਅੱਗੇ। ਇਹ ਜਿਹੜਾ ਉਸ ਨੂੰ ਲੱਗਦਾ ਸੀ ਕਿ ਸਮਾਂ ਬਹੁਤ ਹੈ, ਨਾਮ ਜਪ ਲਵਾਂਗੇ, ਸਮਾਂ ਬਹੁਤ ਹੈ, ਸਿਮਰਨ ਕਰ ਲਵਾਂਗੇ। ਜਿਹੜਾ ਵਿਕਾਰਾਂ ਦੇ ਵਿੱਚ ਜੀਵਨ ਬਿਤਾ ਲਿਆ, ਉਹਨੂੰ ਹੁਣ ਪਛਤਾਵਾ ਹੋ ਰਿਹਾ ਕਿ ਹੁਣ ਮੈਂ ਕੀ ਕਰਾਂ, ਕਿਉਂਕਿ ਸਮਾਂ ਬੀਤਿਆ ਹੱਥ ਨਹੀਂ ਆਉਂਦਾ। ਇਸੇ ਕਰਕੇ ਉਹਨਾਂ ਨੇ ਕਿਹਾ ਸੀ ਕਿ ਉੱਠ ਕੇ ਨਾਮ ਜਪ ਸੌ ਨਾ, ਜੇ ਤੂੰ ਜਿਹੜੇ ਗੋਡੇ ਪਸਾਰ ਕੇ ਪਿਆ, ਇੱਕ ਦਿਨ ਸੋਵਨ ਹੋਏਗਾ, ਲਏਗਾ ਗੋਡ ਪਸਾਰ। ਸੋ ਸਾਨੂੰ ਆਪਣੇ ਸਮੇਂ ਦੀ ਕਦਰ ਕਰਦੇ ਕਰਦੇ ਜਿਸ ਮਕਸਦ ਲਈ ਜੀਵ ਆਇਆ, ਉਸ ਮਕਸਦ ਦੇ ਵਿੱਚ ਸਾਨੂੰ ਜੁਟਣਾ ਚਾਹੀਦਾ, ਨਾਮ ਸਿਮਰਨ ਕਰਨਾ ਚਾਹੀਦਾ। ਜੇਕਰ ਅਸੀਂ ਨਾ ਕੀਤਾ ਤੇ ਸਾਨੂੰ ਵੀ ਜਿਹੜੀ ਸਤਿਗੁਰ ਫਰੀਦ ਮਹਾਰਾਜ ਸਮਝਾ ਰਹੇ ਆ, ਫਿਰ ਅੱਗਾ ਨੇੜੇ ਆਇਆ। ਅੱਗੇ ਦਾ ਮਤਲਬ ਹੈ ਕਿ ਮੌਤ ਦੇ ਨੇੜੇ ਚਲੇ ਗਏ। ਇੱਕ ਇੱਕ ਦਿਨ ਤੇਰਾ ਜਿਹੜਾ ਮੌਤ ਦਾ ਕਹਿੰਦਾ ਤੇਰੇ ਨੇੜੇ ਹੋ ਰਿਹਾ, ਜਿੱਦਾਂ ਜਿੱਦਾਂ ਬੀਤ ਰਿਹਾ। ਕਿਉਂਕਿ ਮਾਤਾ ਕਹਿੰਦੀ ਹੈ ਕਿ ਬੱਚਾ ਜਵਾਨ ਹੋ ਰਿਹਾ, ਪਰ ਉਹਨੂੰ ਇਹ ਨਹੀਂ ਪਤਾ ਕਿ ਇਸ ਦੀ ਜੀਵਨ ਦੀ ਇੱਕ ਘੜੀ ਹੋਰ ਘਟ ਗਈ। ਸੋ ਸਾਨੂੰ ਪਰਮਾਤਮਾ ਨੇ ਇੱਥੇ ਭੇਜਿਆ ਹੈ ਤੇ ਨਾਮ ਸਿਮਰਨ ਕਰਕੇ ਇਸ ਜੀਵਨ ਜਨਮ ਮਰਨ ਦੇ ਚੱਕਰ ਤੋਂ ਅਸੀਂ ਮੁਕਤ ਹੋ ਜਾਈਏ। ਦੇਖ ਫਰੀਦਾ ਜੋਥੀਆ ਸ਼ੱਕਰ ਹੋਈ ਬਿਸ, ਸਾਈਂ ਬਾਝੋਂ ਆਪਣੇ ਬੇਦਨ ਕਰੀਏ ਕਿਸ। ਜਿਹੜੀਆਂ ਤੈਨੂੰ ਚੀਜ਼ਾਂ ਬਹੁਤ ਪਿਆਰੀਆਂ ਲੱਗਦੀਆਂ ਸੀ, ਤੈਨੂੰ ਉਹਨਾਂ ਦਾ ਰਸ ਬੜਾ ਚੰਗਾ ਲੱਗਦਾ ਸੀ, ਹੁਣ ਕਹਿੰਦੇ ਜ਼ਹਿਰ ਚ ਕਨਵਰਟ ਹੋ ਗਈਆਂ। ਹੁਣ ਉਹੀ ਚੀਜ਼ਾਂ ਜਿਹੜੀਆਂ ਤੈਨੂੰ ਇਦਾਂ ਲੱਗਦੀਆਂ ਕਿ ਮੈਂ ਇਹ ਕਾਹਦੇ ਲਈ ਇਕੱਠੀਆਂ ਕੀਤੀਆਂ, ਜਿਨ੍ਹਾਂ ਦਾ ਸਵਾਦ ਬੜਾ ਚੰਗਾ ਸੀਗਾ, ਸ਼ੱਕਰ ਵਾਂਗੂ ਲੱਗਦੀਆਂ ਸੀ, ਮਿੱਠੀਆਂ ਲੱਗਦੀਆਂ ਸੀ, ਜਿੰਨੇ ਰਿਸ਼ਤੇ ਨਾਤੇ ਸੀ ਸਭ ਮਿੱਠੇ ਲੱਗਦੇ ਸੀ, ਪਰ ਜਦੋਂ ਤੇਰਾ ਆਪਣਾ ਬਲ ਘਟ ਗਿਆ ਤਾਂ ਜਿਹੜੇ ਬੰਧਨ ਜਿਹੜੇ ਤੇਰੇ ਪਾਏ ਹੋਏ ਸੀ ਉਹਨਾਂ ਦੇ ਭਾਰ ਦੇ ਥੱਲੇ ਹੀ ਬੰਦਾ ਦੱਬ ਜਾਂਦਾ। ਫਿਰ ਕਹਿੰਦਾ ਬੇਨਤੀ ਕਿੱਥੇ ਕਰੂੰਗਾ, ਸਾਈਂ ਬਾਝੋਂ ਆਪਣੇ ਬੇਦਨ ਕਹੀਏ ਕਿਸ। ਕਿਸੇ ਨੇ ਵੀ ਤੇਰੀ ਸੁਣਨੀ ਨਹੀਂ ਹੈ। ਜਿਹੜੇ ਰਿਸ਼ਤੇ ਨਾਤਿਆਂ ਦੇ ਵਿੱਚ ਤੂੰ ਆਪਣੇ ਆਪ ਦੇ ਜੀਵਨ ਨੂੰ ਬਰਬਾਦ ਕਰ ਲਊਂਗਾ, ਇਹ ਰਿਸ਼ਤੇ ਨਾਤੇ ਤਾਂ ਸਭ ਸਵਾਰਥਾਂ ਦੇ ਹੈ, ਸਭ ਮਤਲਬ ਦੇ ਹੈ। ਜਦੋਂ ਉਹਨਾਂ ਨੂੰ ਤੇਰੇ ਤੋਂ ਸਵਾਰਥ ਆਪਣਾ ਹੱਲ ਨਾ ਹੋਇਆ ਤੇ ਉਹ ਰਿਸ਼ਤਾ ਜਿਹੜਾ ਤੂੰ ਬਣਾ ਕੇ ਬੈਠਾ ਉਹ ਤੈਨੂੰ ਜ਼ਹਿਰ ਮੁੜ ਕੇ ਨਜ਼ਰ ਆਉਣੀ ਹੈ ਕਿ ਮੈਂ ਤਾਂ ਇਸ ਰਿਸ਼ਤੇ ਨੂੰ ਆਹ ਸਮਝ ਕੇ ਬੈਠਾ ਸੀ, ਪਰ ਇਹ ਤਾਂ ਰਿਸ਼ਤਾ ਜਿਹੜਾ ਹੁਣ ਰਿਹਾ ਹੀ ਨਹੀਂ। ਫਰੀਦਾ ਖਾਕ ਨਾ ਨਿੰਦੀਏ ਖਾਕੂ ਜਿੱਡ ਨਾ ਕੋਏ, ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਇਸ ਜ਼ਮੀਨ ਨੂੰ ਕਹਿੰਦੇ ਨਿੰਦ ਨਾ। ਜਦੋਂ ਤੇਰਾ ਜੀਵਨ ਚੱਲ ਰਿਹਾ ਤਾਂ ਤੈਨੂੰ ਇੱਥੋਂ ਹੀ ਸਾਰਾ ਕੁਝ ਮਿਲ ਰਿਹਾ, ਜੋ ਤੂੰ ਖਾ ਰਿਹਾ ਇਸ ਧਰਤੀ ਦੇ ਵਿੱਚੋਂ ਹੀ ਤੈਨੂੰ ਮਿਲ ਰਿਹਾ। ਇਹ ਤੇਰੀ ਜਿਹੜੀ ਜੀਵਨ ਤੂੰ ਜੀਂਦੇ ਜੀ ਇਹਦੇ ਤੇ ਚੱਲ ਰਿਹਾ, ਇਹ ਤੇਰੇ ਪੈਰਾਂ ਥੱਲੇ ਹੈ ਤੇ ਤੈਨੂੰ ਸਾਰਾ ਇਹੋ ਬਨਸਪਤੀ ਜੋ ਵੀ ਇੱਥੋਂ ਪੈਦਾ ਹੋ ਰਿਹਾ ਧਰਤੀ ਦੇ ਵਿੱਚੋਂ, ਇਹ ਤੇਰਾ ਜੀਵਨ ਬਸਰ ਕਰਨ ਲਈ ਹੈ। ਜੇਕਰ ਤੂੰ ਇਹਦੀ ਨਿੰਦਿਆ ਕਰੂੰਗਾ ਤੇ ਇਸ ਨੇ ਫਿਰ ਤੇਰੇ ਜਦੋਂ ਤੈਂ ਦੁਨੀਆ ਤੋਂ ਜਾਣਾ ਤੇਰੇ ਪਰਦੇ ਢਕਣੇ ਹੈ। ਚਾਹੇ ਤੂੰ ਜਿੰਨਾ ਮਰਜ਼ੀ ਜ਼ੁਲਮ ਕਰ ਲਾ, ਪਾਪ ਕਰ ਲਾ, ਅੱਜ ਇਹੋ ਤੇਰੇ ਪੈਰਾਂ ਥੱਲੇ, ਕੱਲ ਨੂੰ ਇਹਨੇ ਤੈਨੂੰ ਢਕਣਾ ਹੈ। ਤੇਰੇ ਕੀਤੇ ਹੋਏ ਕਰਮ ਜਿਹੜੇ ਆ, ਨਹੀਂ ਤਾਂ ਤੈਨੂੰ ਕਿਸੇ ਨੇ ਵੀ ਢਕਣਾ ਨਹੀਂ, ਇਸ ਧਰਤੀ ਨੇ ਹੀ ਢਕਣਾ ਹੈ ਤੈਨੂੰ। ਅੱਜ ਤੈਨੂੰ ਇਹ ਧਰਤੀ ਆਪਣੇ ਪੈਰਾਂ ਥੱਲੇ ਲੱਗਦੀ ਹੈ ਤੇ ਕੱਲ ਨੂੰ ਇਸ ਧਰਤੀ ਨੇ ਤੇਰੇ ਪਰਦਾ ਢਕਣਾ, ਜੀਵਦਿਆਂ ਵੀ ਤੇਰਾ ਢਕ ਰਹੀ ਹੈ ਤੇ ਮੋਇਆਂ ਦਾ ਵੀ ਢਕਣਾ ਹੈ। ਇਸ ਧਰਤੀ ਮਾਤਾ ਇਸੇ ਕਰਕੇ ਕਿਹਾ ਮਾਤਾ ਧਰਤ ਮਹੱਤ। ਕਿਉਂ ਬਹੁਤ ਵੱਡੀ ਹੈ? ਇਸੇ ਕਰਕੇ ਹੈ ਕਿ ਇੰਨਾ ਪਿਆਰ ਕਿ ਤੇਰੇ ਖਾਣ ਲਈ ਵੀ, ਪੀਣ ਲਈ ਵੀ, ਹਰ ਇੱਕ ਚੀਜ਼ ਤੈਨੂੰ ਇਸ ਧਰਤੀ ਚੋਂ ਰਸ ਕਸ ਪੂਰੇ ਕਰਨ ਲਈ ਤੈਨੂੰ ਮਿਲ ਰਹੀ ਹੈ। ਪਰ ਜੇ ਤੂੰ ਇਹਦੀ ਨਿੰਦਿਆ ਕਰੂੰਗਾ ਤਾਂ ਫਿਰ ਜਿਹੜੇ ਤੈਨੂੰ ਧਰਤੀ ਚੋਂ ਇਹ ਚੀਜ਼ ਮਿਲ ਰਹੀ ਹੈ, ਫਿਰ ਤਾਂ ਤੂੰ ਕਿਰਤ ਕਰਨਾ ਕਿ ਉਹਦਾ ਤੂੰ ਧੰਨਵਾਦ ਤਾਂ ਕੀ ਕਰਨਾ, ਉਲਟਾ ਜਿਹੜਾ ਤੈਨੂੰ ਪਰਦੇ ਢੱਕਣ ਲਈ ਢੱਕਣਾ ਹੈ ਉਸ ਦੀ ਜੇ ਤੂੰ ਨਿੰਦਿਆ ਕਰਦਾ ਹੈ ਤਾਂ ਤੂੰ ਕਿਰਤ ਕਰਨਾ ਇਸੇ ਕਰਕੇ ਹੈ ਕਿ ਤੇਰੇ ਵਿੱਚ ਸ਼ੁਕਰਾਨਾ ਨਹੀਂ ਆਇਆ। ਸ਼ੁਕਰਾਨਾ ਜੀਵ ਦੇ ਵਿੱਚ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਉਹ ਸ਼ੁਕਰਾਨਾ ਕਰਨਾ ਨਹੀਂ ਸਿੱਖਦਾ ਤੇ ਸਮਝ ਲਓ ਉਹ ਹੰਕਾਰ ਦੇ ਵਿੱਚ ਹੀ ਤੁਰਿਆ ਫਿਰਦਾ। ਫਰੀਦਾ ਜੰਗਲ ਜੰਗਲ ਕਿਆ ਪਵੇ, ਬਣ ਕੰਡਾ ਮੋੜੇ, ਬਸੀ ਰੱਬ ਹਿਆਲੀਏ, ਜੰਗਲ ਕਿਆ ਢੁੰਡੇ। ਸਤਿਗੁਰ ਫਰੀਦ ਮਹਾਰਾਜ ਜੀ ਕਹਿੰਦੇ ਵੀ ਜੰਗਲ ਦੇ ਵਿੱਚ ਕੀ ਲੱਭਦਾ ਫਿਰਦਾ? ਜੰਗਲ ਦੇ ਵਿੱਚ ਤੂੰ ਬਣ ਕੰਡੇ ਨੂੰ ਕਹਿੰਦੇ ਉਹ ਕਦ ਕੋਈ ਤੇਰੇ ਚੁੱਭ ਰਿਹਾ ਕਿਸੇ ਨੂੰ, ਤੂੰ ਮਧੋਲ ਰਿਹਾ, ਤੇਰੇ ਪੈਰਾਂ ਥੱਲੇ ਆ ਕੇ ਮਿੱਧਿਆ ਜਾਂਦਾ ਹੈ ਤਾਂ ਕੁਛ ਤੇਰੇ ਚੁੱਭ ਰਿਹਾ। ਬਸੀ ਰੱਬ ਹਿਆਲੀਏ ਜੰਗਲ ਕਿਆ ਢੁੰਡੇ। ਜਿਹੜੀ ਕਹਿੰਦੇ ਤੂੰ ਜੰਗਲਾਂ ਦੇ ਵਿੱਚ ਆ ਕੇ ਚੀਜ਼ ਲੱਭਦਾ ਫਿਰਦਾ, ਉਹ ਤਾਂ ਤੇਰੇ ਹਿਰਦੇ ਵਿੱਚ ਹੈ, ਉਹ ਤਾਂ ਪਰਮਾਤਮਾ ਤੇਰੇ ਹਿਰਦੇ ਦੇ ਵਿੱਚ ਹੈ। ਨਾ ਉਹ ਤੀਰਥਾਂ ਤੇ ਹੈ, ਨਾ ਕਿਸੇ ਇਹੋ ਜਿਹੇ ਸਥਾਨਾਂ ਤੇ ਹੈ ਜਿੱਥੇ ਤੂੰ ਲੱਭਦਾ ਫਿਰਦਾ। ਜਦੋਂ ਵੀ ਤੂੰ ਉਸ ਨੂੰ ਪ੍ਰਾਪਤ ਕਰਨਾ, ਨਾ ਜੰਗਲ ਬੇਲਿਆਂ ਚੋਂ ਮਿਲਣਾ, ਤੇਰੇ ਅੰਦਰੋਂ ਹੀ ਮਿਲਣਾ, ਕਿਉਂਕਿ ਉਹ ਤਾਂ ਹੈ ਹੀ ਅੰਦਰ ਹੈ। ਸੋ ਉਸ ਜੰਗਲ ਦੇ ਵਿੱਚ ਜੇਕਰ ਅਸੀਂ ਪਰਮਾਤਮਾ ਨੂੰ ਲੱਭਾਂਗੇ, ਅਸੀਂ ਤੀਰਥਾਂ ਤੇ ਲੱਭਾਂਗੇ, ਅਸੀਂ ਕਿਸੇ ਹੋਰ ਜਗ੍ਹਾ ਤੇ ਲੱਭਾਂਗੇ, ਅਲਟੀਮੇਟਲੀ ਉੱਥੋਂ ਤਾਂ ਤੁਹਾਨੂੰ ਸੰਗਤ ਕਿਤੇ ਮਿਲ ਜਾਵੇ, ਸੰਗਤ ਤੋਂ ਤੁਸੀਂ ਪ੍ਰਭਾਵਿਤ ਹੋ ਕੇ ਤੁਹਾਡੇ 'ਚ ਭਾਵਨਾ ਪੈਦਾ ਹੋ ਜਾਵੇ, ਤੁਹਾਡੇ 'ਚ ਪ੍ਰੀਤ ਪੈਦਾ ਹੋ ਜਾਵੇ। ਜੀਵ ਦੇ ਵਿੱਚ ਜਦੋਂ ਇਹ ਪ੍ਰੀਤ ਪੈਦਾ ਹੋ ਜਾਂਦੀ ਹੈ ਤੇ ਫਿਰ ਉਹਨੂੰ ਹੌਲੀ ਹੌਲੀ ਪਤਾ ਲੱਗਦਾ ਕਿ ਪਰਮਾਤਮਾ ਤਾਂ ਮੇਰੇ ਅੰਦਰ ਹੀ ਬੈਠਾ। ਕਿਉਂਕਿ ਦੁਨੀਆ ਦਾ ਕੱਲਾ ਹੀ ਇੱਕ ਐਸਾ ਆਰਕੀਟੈਕਚਰ ਹੈ ਦੁਨੀਆ ਤੇ ਕਿ ਜਿਹੜਾ ਚੀਜ਼ ਨੂੰ ਪੈਦਾ ਕਰਕੇ, ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਕਣ ਕਣ ਦੇ ਵਿੱਚ ਸਮਾਇਆ ਹੋਇਆ। ਸੋ ਸਾਨੂੰ ਆਪਣੇ ਜੀਵ ਨੂੰ ਅੰਦਰ ਲੱਭਣਾ ਚਾਹੀਦਾ। ਜੇਕਰ ਅਸੀਂ ਸਿਮਰਨ ਕਰਾਂਗੇ, ਸੱਚ ਦੇ ਮਾਰਗ ਤੇ ਚੱਲਾਂਗੇ, ਦੁਨੀਆ ਦੇ ਵਿੱਚ ਮਾਨਵਤਾ ਦੇ ਭਲੇ ਲਈ ਕੰਮ ਕਰਾਂਗੇ, ਤਾਂ ਸਾਨੂੰ ਹੌਲੀ ਹੌਲੀ ਉਹਦੇ ਨਾਲ ਪ੍ਰੀਤ ਹੋ ਜਾਣੀ ਹੈ। ਫਰੀਦਾ ਗਲੀਆ ਚਿੱਕੜ ਦੂਰ ਕਰ ਨਾਲ ਪਿਆਰੇ ਨੇ, ਚੱਲਾਂ ਤਾਂ ਭਿੱਜੇ ਕੰਬਲੀ ਰਹਾਂ ਤਾਂ ਟੁੱਟੇ ਨੇ। ਕਹਿੰਦੇ ਦੁਨੀਆ ਦੇ ਉੱਤੇ ਚਿੱਕੜ ਕੀ ਹੈ? ਵਿਸ਼ੇ ਵਿਕਾਰ ਜਿੰਨੇ ਵੀ ਹੈ, ਰਿਸ਼ਤੇ ਨਾਤੇ ਸਾਰੇ ਚਿੱਕੜ ਹੈ, ਨਾਲ ਪਿਆਰੇ ਨੇ। ਪਰ ਕਹਿੰਦੇ ਪ੍ਰੀਤ ਜਿਹਦੇ ਨਾਲ ਲਾਉਣੀ ਹੈ ਉਹ ਦੂਰ ਹੈ, ਤੇ ਰਿਸ਼ਤੇ ਨਾਤੇ ਨੇੜੇ ਲੱਗਦੇ ਆ। ਕਿਉਂਕਿ ਕਈ ਕਹਿੰਦੇ ਆ ਸੱਤਵੇਂ ਅਸਮਾਨ ਤੇ ਹੈ, ਹੈ ਤਾਂ ਅੰਦਰ ਹੈ। ਚੱਲਾਂ ਤਾਂ ਭਿੱਜੇ ਕੰਬਲੀ ਰਹਾਂ ਤਾਂ ਟੁੱਟੇ ਨੇ। ਜੇ ਕਹਿੰਦੇ ਮੈਂ ਜਾਂਦਾ ਆ ਇਸ ਚਿੱਕੜ ਦੇ ਕਰਕੇ, ਇਹ ਜਿਹੜੀ ਕੰਬਲੀ ਮੈਨੂੰ ਮਿਲੀ ਹੋਈ ਹੈ, ਇਹ ਸਰੀਰ ਜਿਹੜਾ ਮਿਲਿਆ ਹੋਇਆ ਮੈਨੂੰ, ਇਹੋ ਜਿਹੜਾ ਹੈ ਇਹ ਖਰਾਬ ਹੁੰਦਾ, ਕਿਉਂਕਿ ਇਹ ਵਿਸ਼ੇ ਵਿਕਾਰਾਂ ਦੇ ਵਿੱਚ ਵੀ ਰਹਿੰਦਾ ਹੈ। ਜੇ ਮੈਂ ਨਹੀਂ ਤੁਰਦਾ ਤੇ ਮੇਰਾ ਪਿਆਰ ਟੁੱਟਦਾ। ਤੇ ਚੱਲਣਾ ਇੰਨਾ ਔਖਾ ਲੱਗਦਾ ਕਿ ਇਸ ਤਨ ਨੂੰ ਅਸੀਂ ਤੰਗ ਨਾ ਕਰੀਏ, ਕਿਉਂਕਿ ਅਸੀਂ ਤਾਂ ਰਸ ਕਸ ਦੇ ਵਿੱਚ ਹੀ ਆਪਣੇ ਆਪ ਨੂੰ ਬਰਬਾਦ ਕਰ ਲੈਣਾ ਚਾਹੁੰਦੇ ਹਾਂ ਕਿ ਦੁਨੀਆ ਦੇ ਰਸ ਬੜੇ ਮਿੱਠੇ ਆ, ਇੱਥੇ ਤਾਂ ਜੋ ਵੀ ਸਾਨੂੰ ਦਿਸ ਰਿਹਾ ਸਾਰਾ ਹੀ ਮਿੱਠਾ ਲੱਗ ਰਿਹਾ। ਫਰੀਦਾ ਸ਼ੱਕਰ ਖੰਡ ਨਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤਾਂ ਮਿੱਠੀਆਂ ਰੱਬ ਨਾ ਪੂਜਨ ਤੁਧ। ਤੈਨੂੰ ਯਾਦ ਨਹੀਂ ਆਉਣ ਦਿੰਦੀ, ਸਾਰੇ ਤੈਨੂੰ ਰਿਸ਼ਤੇ ਨਾਤੇ ਚੰਗੇ ਲੱਗ ਰਹੇ ਇਹ। ਲੇਕਿਨ ਜਿਹੜਾ ਦੁਨੀਆ ਦਾ ਚਿੱਕੜ ਹੈ, ਇਹ ਚਿੱਕੜ ਦੇ ਵਿੱਚ ਆਪਣੇ ਆਪ ਨੂੰ ਬਚਾ, ਇਸ ਤਰੀਕੇ ਨਾਲ ਬਚਾ ਜਿਸ ਤਰ੍ਹਾਂ ਕਮਲ ਦਾ ਫੁੱਲ ਪਾਣੀ ਤੋਂ ਨਿਰਲੇਪ ਰਹਿ ਕੇ ਵਿੱਚ ਖੜਿਆ ਹੋਇਆ। ਇਸ ਕਰਕੇ ਤੈਨੂੰ ਵੀ ਉਸ ਜੀਵ ਨੂੰ ਚਾਹੀਦਾ ਕਿ ਉਸ ਪਰਮਾਤਮਾ ਦੇ ਨਾਲ ਨੇਹ ਪਾ ਲਾ, ਉਸ ਪਰਮਾਤਮਾ ਦੇ ਨਾਲ ਪਿਆਰ ਪਾ ਲਾ। ਅਗਲੇ ਸ਼ਲੋਕ ਦੇ ਵਿੱਚ ਇਹੀ ਗੱਲ ਕਹਿ ਰਹੇ ਆ, ਭਿੱਜਿਓ ਸਿੱਜਿਓ ਕੰਬਲੀ ਅੱਲਾ ਵਰਸਿਓ ਮੇਹ, ਜਾਏ ਮਿਲਾਂ ਤਿਨਾ ਸੱਜਣਾ ਟੁੱਟੇ ਨਾਹੀ ਨੇਹ। ਕਹਿੰਦੇ ਜੋ ਵੀ ਹੁੰਦਾ ਇਹੋ ਹੋਈ ਜਾਣ ਦਿਓ, ਚਾਹੇ ਮੇਰਾ ਸਰੀਰ ਜਿੱਦਾਂ ਮਰਜ਼ੀ ਰਹੇ, ਤੇ ਮੈਂ ਤਾਂ ਪਰਮਾਤਮਾ ਨੇ ਵੀ ਜੇ ਮੀਂਹ ਬਰਸਾਉਣਾ ਹੈ ਬਰਸਾਵੇ, ਲੇਕਿਨ ਮੈਂ ਤਾਂ ਆਪਣੇ ਪਿਆਰੇ ਦੀ ਪ੍ਰੀਤ ਦਾ ਬੱਝਾ ਹੋਇਆ ਹਾਂ। ਮੈਨੂੰ ਕੋਈ ਵੀ ਇਹੋ ਜਿਹੀ ਜਿਹੜੀ ਦੁਨੀਆ ਦੀ ਰੀਤ ਜਿਹੜੀ ਹੈ ਜਾਂ ਦੁਨੀਆ ਦੇ ਜਿਹੜੇ ਰਸ ਕਸ ਹੈ, ਉਹ ਮੈਨੂੰ ਰੋਕ ਨਹੀਂ ਸਕਦੇ। ਮੈਂ ਉਸ ਦੇ ਨਾਲ ਪ੍ਰੀਤ ਲਾਉਣੀ ਹੈ। ਅਸਲੀ ਪ੍ਰੀਤ ਹੀ ਇਹੋ ਹੈ ਕਿ ਪੁੱਤਰ ਕਲਤਰ ਨਾ ਸੰਗਤ ਨਾ ਹਰ ਅਵਿਨਾਸੀਓ, ਪਲਚ ਪਲਚ ਸਗਲੀ ਮੋਈ ਝੂਠੇ ਧੰਦੇ ਮੋਹ। ਸੋ ਜੇਕਰ ਦੁਨੀਆ ਤੇ ਪ੍ਰੀਤ ਲਾਉਣੀ ਹੈ ਤੇ ਸਾਨੂੰ ਉਸ ਪਰਮਾਤਮਾ ਦੇ ਨਾਲ ਲਾਉਣੀ ਪੈਣੀ ਹੈ। ਇੰਨੀ ਪ੍ਰੀਤ ਲਾਈਏ ਜਿਵੇਂ ਕਿ ਮੱਛੀ ਨੂੰ ਪਾਣੀ ਦੇ ਨਾਲ ਹੈ, ਚਕੋਰ ਨੂੰ ਚੰਦਰਮਾ ਨਾਲ ਹੈ। ਸੋ ਜੇਕਰ ਅਸੀਂ ਇਹ ਨਹੀਂ ਲਾਵਾਂਗੇ, ਜਿਵੇਂ ਕਿ ਮੋਰ ਨੂੰ ਪਹਾੜ ਦੇ ਨਾਲ, ਪਰਬਤ ਦੇ ਨਾਲ ਹੈ, ਸੋ ਸਾਨੂੰ ਇਹੋ ਪ੍ਰੀਤ ਜਿਹੜੀ ਹੈ ਲਾਉਣੀ ਪੈਣੀ ਹੈ। ਇੰਨੀ ਪ੍ਰੀਤ ਉੱਚੀ ਲਾਈਏ ਕਿ ਪਰਮਾਤਮਾ ਨੇ ਜਿਨ ਸਾਨੂੰ ਭੇਜਿਆ, ਅਸੀਂ ਉਹਦੇ ਤੋਂ ਇੱਕ ਛਿੰਨ ਵੀ ਆਪਣੇ ਆਪ ਨੂੰ ਦੂਰ ਨਾ ਕਰੀਏ। ਜੇਕਰ ਅਸੀਂ ਇਹੋ ਜਿਹੇ ਕਰਮ ਕਰਕੇ ਉਹਦੇ ਨਾਲ ਪ੍ਰੀਤ ਪਾ ਲਈ, ਸੱਚ ਦੇ ਮਾਰਗ ਤੇ ਚੱਲ ਪਏ, ਦੁਨੀਆ ਦੇ ਨਾਲ ਧੋਖਾਧੜੀ ਹਟ ਗਏ, ਸਵਾਰਥਾਂ ਨੂੰ ਛੱਡ ਦਿੱਤਾ, ਰਿਸ਼ਤੇ ਨਾਤਿਆਂ ਨੂੰ ਸੋਚ ਲਿਆ ਕਿ ਇਹ ਸਾਰੇ ਮਤਲਬ ਦੇ ਹੈ, ਤਾਂ ਫਿਰ ਅਸੀਂ ਸੱਚ ਦੇ ਮਾਰਗ ਤੇ ਚੱਲਦੇ ਚੱਲਦੇ ਉਸ ਪਰਮਾਤਮਾ ਦੇ ਨਾਲ ਸਾਡੀ ਪ੍ਰੀਤ ਪੈ ਜਾਣੀ ਹੈ ਜਿਸ ਪਰਮਾਤਮਾ ਤੋਂ ਅਸੀਂ ਵਿਛੜੇ ਹੋਏ। ਇਸੇ ਕਰਕੇ ਸਾਨੂੰ ਚਾਹੀਦਾ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਦੇ ਨਾਲ ਪ੍ਰੀਤ ਨੂੰ ਇੰਨਾ ਕੁ ਪੱਕਾ ਕਰੀਏ ਕਿ ਸਾਡਾ ਉਸ ਦੇ ਨਾਲ ਮੇਲ ਹੋ ਜਾਵੇ, ਵਿਸ਼ੇ ਵਿਕਾਰਾਂ ਨੂੰ ਛੱਡ ਦਈਏ। ਸੋ ਇਹਨਾਂ ਸ਼ਲੋਕਾਂ ਤੋਂ ਆਪਣੇ ਆਪ ਨੂੰ ਜੀਵਨ ਦੇ ਵਿੱਚ ਸਿੱਖਿਆ ਲੈਂਦੇ ਹੋਏ ਅੱਗੇ ਵਧੀਏ। ਜਿਹੜੇ ਬਾਕੀ ਦੇ ਸਵਾਸ ਹੈ, ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰੀਏ, ਅਰਦਾਸ ਕਰੀਏ, ਅਰਜ਼ੋਈ ਕਰੀਏ ਕਿ ਸਵਾਸਾਂ ਦੀ ਪੂੰਜੀ ਜਿਹੜੀ ਹੈ ਉਹ ਲੇਖੇ ਦੇ ਵਿੱਚ ਲੱਗ ਜਾਵੇ ਤੇ ਪਰਮਾਤਮਾ ਆਪ ਜਿਹੜਾ ਹੈ ਉਹ ਇਹਨਾਂ ਤੇ ਸਿੱਖਿਆ ਤੇ ਸਾਨੂੰ ਚਲਾਉਣ ਲਈ ਆਪਣੇ ਨਜ਼ਰ ਸਵੱਲੀ ਕਰੇ, ਕਿਰਪਾ ਕਰੇ। ਸੋ ਜਿਹੜੀਆਂ ਗਲਤੀਆਂ ਹੋਈਆਂ, ਭੁੱਲਾਂ ਹੋਈਆਂ, ਆਪ ਗੁਰੂ ਮਹਾਰਾਜ ਜੀ ਜਾਣਨ ਵਾਲੇ ਆ, ਮਾਫ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਧ ਬਾਣੀ ਪੜ੍ਹਨ ਦਾ ਬਲ ਬਖਸ਼ਣਗੇ। ਇਹੋ ਹੀ ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।